ਪੰਜਾਬ ਦੇ ਅੱਜ ਤੱਕ ਦੇ ਸਭ ਤੋਂ ਵੱਧ ਹਰਮਨ ਪਿਆਰੇ ਤੇ ਲੋਕਾਂ ਦੀਆਂ ਦੁੱਖਾਂ ਤਕਲੀਫਾਂ ਦੇ ਵਿੱਚ ਆਪਣਾ ਯੋਗਦਾਨ ਪਾਉਣ ਵਾਲੇ ਸਾਡੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਜਿਹੜੇ ਅੱਜ ਇਸ ਸਮਾਗਮ ਦੀ ਨਿਯੁਕਤੀ ਪੱਤਰ ਵੰਡ ਸਮਾਰੋਹ ਦੀ ਪ੍ਰਧਾਨਗੀ ਕਰ ਰਹੇ ਨੇ। ਸਰ, PSPCL ਦੇ 1311 EMPLOYEE, ਜਿਹਦੇ ਵਿੱਚ 94 SDO ਨੇ, 24 ਕਲਰਕ ਨੇ, 1194 ਜਿਹੜੇ ਨੇ ਲਾਈਨਮੈਨ ਨੇ।
ਮੇਰਾ ਨਾਮ ਜਸਪ੍ਰੀਤ ਕੌਰ ਹੈ। ਮੈਂ ਪਿੰਡ ਖੋਖਰ ਕਲਾਂ, ਜ਼ਿਲ੍ਹਾ ਸੰਗਰੂਰ ਦੀ ਰਹਿਣ ਵਾਲੀ ਹਾਂ। ਜੋ ਅਸੀਂ ਮਿਹਨਤ ਕੀਤੀ ਹੈ, ਉਸ ਮਿਹਨਤ ਦੇ ਸਦਕਾ ਹੀ ਅਸੀਂ ਅੱਜ ਬਿਨਾਂ ਕਿਸੇ ਸਿਫਾਰਸ਼ ਤੇ ਰਿਸ਼ਵਤ ਦੇ ਜੁਆਇਨਿੰਗ ਲੈਟਰ ਲੈ ਕੇ ਆਪਣੇ ਆਪਣੇ ਘਰਾਂ ਨੂੰ ਜਾ ਰਹੇ ਹਾਂ। ਇੱਕ ਵਾਰ ਫਿਰ ਤੋਂ ਮੈਂ ਮਾਨ ਸਰਕਾਰ ਦਾ ਬਹੁਤ ਹੀ ਦਿਲੋਂ ਧੰਨਵਾਦ ਕਰਦੀ ਹਾਂ।
ਸਰ, ਇੱਕ ਹੋਰ ਗੱਲ, ਮੈਂ ਤੁਹਾਨੂੰ ਅੱਜ ਸੱਦਾ ਪੱਤਰ ਵੀ ਦੇ ਦਿੰਦਾ ਅੱਜ ਹੀ ਕਿ ਅਸੀਂ 1288 EMPLOYEE sir March 25 ਤੱਕ PSPCL ਦੇ ਵਿੱਚ ਹੋਰ ਭਰਤੀ ਕਰ। ਇੰਪਲੋਇਮੈਂਟ ਜਨਰੇਸ਼ਨ ਸਭ ਤੁਹਾਡੇ ਪੱਖੋਂ ਹੀ ਹੋਇਆ ਇਸ ਗਵਰਨਮੈਂਟ ਦੇ ਵਿੱਚ। ਜਦੋਂ ਕਿਸੇ ਦੇ ਘਰ ਰੋਟੀ ਪੱਕਦੀ ਆ ਤੇ ਉਦੋਂ ਫਿਰ ਰੱਬ ਵੀ ਜਿਹੜਾ ਹੈ ਨਾ, ਉਹ ਹੇਠਾਂ ਆ ਕੇ ਇਹਦੇ ਸੁਣਦਾ ਹੈ, ਉਹਦੇ ਸਿਰ ਦੇ ਉੱਤੇ ਹੱਥ ਰੱਖਦਾ ਹੈ। ਸੋ ਸਾਰਾ ਪੰਜਾਬ ਇਸ ਵੇਲੇ ਤੁਹਾਡੇ ਕੰਮਾਂ ਤੋਂ ਬਹੁਤ ਖੁਸ਼ ਆ।
ਮੇਰਾ ਨਾਮ ਦਿਲਜੀਤ ਸਿੰਘ ਹੈ। ਮੈਂ ਮਾਨ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ, ਜਿਨ੍ਹਾਂ ਦੇ ਉਪਰਾਲਿਆਂ ਸਦਕਾ ਸਾਨੂੰ ਅੱਜ ਨਿਯੁਕਤੀ ਪੱਤਰ ਮਿਲ ਰਿਹਾ ਹੈ। ਮੈਂ AE ਦੀ ਪੋਸਟ ਵਾਸਤੇ ਅੱਜ ਇੱਥੇ ਆਇਆ ਹਾਂ ਤੇ ਅੱਜ ਮੌਜੂਦਾ ਸਰਕਾਰ, ਮਾਨ ਸਾਹਿਬ ਦੀ ਸਰਕਾਰ ਦੇ ਕਾਰਨ ਹੀ ਮੈਨੂੰ AE ਬਣਨ ਦਾ ਮੌਕਾ ਮਿਲਿਆ ਹੈ। ਇਸ ਕਰਕੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ।
ਮੈਂ ਜਿੰਨੇ ਵੀ ਨਵ ਨਿਯੁਕਤ ਸਾਡੇ EMPLOYEES ਨੇ, ਉਹਨਾਂ ਨੂੰ ਵਧਾਈ ਦਿੰਦਾ, ਸ਼ੁਭ ਕਾਮਨਾਵਾਂ ਦਿੰਦਾ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਰਾਹੁਲ ਸ਼ਰਮਾ। ਮੈਂ CM sir ਦਾ ਦਿਲੋਂ ਧੰਨਵਾਦ ਕਰਦਾ। ਅਸੀਂ ਇੱਥੇ ਅੱਜ ਆਏ ਹਾਂ ALM ਦੀ ਨਿਯੁਕਤੀ ਲਈ। ਮੇਰੇ ਮਨ 'ਚ ਇੱਕ ਭਾਵਨਾ ਸੀ, ਖੁਆਇਸ਼ ਸੀ ਕਿ ਪੰਜਾਬ ਵਿੱਚ ਰਹਿ ਕੇ, ਆਪਣੇ ਮਾਂ-ਬਾਪ 'ਚ ਰਹਿ ਕੇ ਜੌਬ ਕਰਾਂ। ਸੋ ਮੇਰੀ ਇਹ ਖੁਆਇਸ਼ ਪੂਰੀ ਹੋਈ ਹੈ। ਇਹ ਸਭ ਮਾਨ ਸਰਕਾਰ ਸਦਕਾ ਹੋਇਆ ਹੈ।
ਤੇ ਇੱਕ ਅਪੀਲ ਵੀ ਕਿ ਜਿੱਥੇ ਜਿੱਥੇ ਵੀ ਤੁਹਾਡੀ ਤੈਨਾਤੀ ਹੁੰਦੀ ਆ ਤੇ ਉੱਥੇ ਹੀ ਆਪਾਂ ਜਜ਼ਬੇ ਦੇ ਨਾਲ ਕੰਮ ਕਰਨਾ ਹੈ, ਇਮਾਨਦਾਰੀ ਦੇ ਨਾਲ ਕੰਮ ਕਰਨਾ। ਮੈਂ ਇਹੀ ਤੁਹਾਡੇ ਕੋਲੋਂ ਆਸ ਕਰਦਾ। ਬਹੁਤ ਬਹੁਤ ਧੰਨਵਾਦ।